ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਮੈਂ ਤੁਹਾਨੂੰ ਦੱਸਣਾ ਸੀ ਕਿ ਜਿਹੜਾ ਮਨਜੋ ਕੋਰਟ ਪਟਿਆਲਾ ਨੇ 17 ਤਰੀਕ ਨੂੰ ਇੱਕ ਆਰਡਰ ਕੀਤਾ ਸੀਗਾ ਜਿਸ ਦੇ ਵਿੱਚ ਬੋਰਡ ਸੰਗਰੂਰ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਬਣਾ ਦਿੱਤਾ ਗਿਆ ਸੀ ਉਸ ਬੋਰਡ ਦੇ ਵਿੱਚ 18 ਤਰੀਕ ਨੂੰ ਇਹਨਾਂ ਨੇ ਕਿਹਾ ਸੀ ਕਿ ਜੋ ਆਰਡਰ ਹੈ ਉਹਦੇ ਮੁਤਾਬਕ ਹਸਪੀਟਲ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਗਿਆ ਸੀਗਾ ਜਿਹੜਾ ਜੇਲ ਸੁਪਰਡੈਂਟ ਸੰਗਰੂਰ ਸੀਗਾ ਉਹਨਾਂ ਨੇ ਪੇਸ਼ ਕੀਤਾ ਔਰ ਉਹਦੀ 18 ਨੂੰ ਹੀ ਜੱਜ ਸਾਹਿਬ ਦਾ ਇੱਕ ਹੁਕਮ ਸੀ ਕਿ 18 ਨੂੰ ਹੀ ਸੇਮ ਡੇ ਜਿਹੜੀ ਉਹਦੀ ਰਿਪੋਰਟ ਹੈ ਮੈਡੀਕਲ ਉਹਦੀ ਐਮਐਲਏ ਦੀ ਉਹ ਜਿਹੜੀ ਕੋਰਟ ਦੇ ਵਿੱਚ ਫਰਨਿਸ਼ ਕੀਤੀ ਜਾਏਗੀ ਸੋ ਸਾਨੂੰ ਉਹ ਜਿਹੜੀ 18 ਵਾਲੀ ਹੀ ਰਿਪੋਰਟ ਹੈ ਉਹ ਸਾਡੇ ਹੱਥ ਦੇ ਵਿੱਚ ਮਾਨਜੋ ਕੋਰਟ ਦੇ ਵਿੱਚ ਅਸੀਂ ਕਾਪੀ ਅਪਲਾਈ ਕੀਤੀ ਹੈ ਤੇ ਉਹਦੀ ਰਿਪੋਰਟ ਸਾਡੇ ਜਿਹੜੀ ਹੱਥ ਦੇ ਵਿੱਚ ਆਈਏ ਔਰ ਇਹਦੇ ਵਿੱਚ ਮੈਂ ਇਹ ਕਹੂੰਗਾ ਕਿ ਬੋਰਡ ਤੋਂ ਹੁਣ ਇੱਕ ਚੀਜ਼ ਬੜੀ ਕਲੀਅਰ ਹੋ ਗਈ ਕਿ ਬੋਰਡ ਜਿਹੜਾ ਸੀਗਾ ਉਹ ਕੰਸਟੀਟਿਊਟ ਤਾਂ ਜੱਜ ਸਾਹਿਬ ਨੇ ਪਹਿਲਾਂ ਜੈਂਟਰ ਹਸਪੀਟਲ ਕੀਤਾ ਪਟਿਆਲਾ ਫਿਰ ਸ਼ਿਫਟ ਕੀਤਾ ਸਗੂਰ ਇਹ ਕਿਉਂ ਪੁਲਿਸ ਇਸ ਚੀਜ਼ ਤੋਂ ਭੱਜ ਰਹੀ ਸੀ ਤੇ ਇਹਨਾਂ ਦਾ ਢਿੱਟਪਣਾ ਉਹਨਾਂ ਦੇ ਅੱਗੇ ਪੇਸ਼ ਕਰਨ ਦਾ ਇਹ ਹੁਣ ਕਲੀਅਰ ਹੋਇਆ ਸਾਨੂੰ ਵੀ ਇਹ ਕਿਉਂ ਭੱਜਦੇ ਸੀਗੇ ਇੰਚਰੀਜ਼ 11 ਇੰਚਰੀਜ਼ ਨੇ 1 2 3 4 ਨਹੀਂ ਆਹ ਦੇਖੋ ਤੁਸੀਂ ਇੱਕ ਪੂਰਾ ਪੇਜ ਭਰ ਗਿਆ ਹੈ ਜਿਹਦੇ ਵਿੱਚ ਨੰਬਰ ਆਫ ਇੰਜਰੀਜ਼ ਜਿਹੜੀਆਂ ਨੇ ਆ ਚੁੱਕੀਆਂ ਨੇ ਔਰ ਸਪੈਸੀਫਿਕ ਕਿਹੜੀ-ਕਿਹੜੀ ਇੰਜਰੀ ਹੈ ਉਹ ਤੁਹਾਨੂੰ ਬਰਦਰਾਂ ਹੋਣੇ ਦੱਸ ਦੇ ਜਿਵੇਂ ਚੋਂ ਪੜ੍ਹਦੇ। ਦੇਖੋ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਮੈਂ ਥੈਂਕਸ ਕਰਦਾ ਸਾਰੇ ਸਾਡੇ ਆਨਰੇਬਲ ਕੋਰਸ ਤੋਂ ਜਿਨ੍ਹਾਂ ਨੇ ਇਸ ਮਾਮਲੇ ਦੇ ਵਿੱਚ ਬਖੜ ਲਿਆ ਇਨਕਲਾਈਨ ਕੀਤਾ ਮਾਮਲੇ 'ਚ ਔਰ ਮੈਂ ਬਿਲਕੁਲ ਅਸੀਂ ਥੈਂਕਸ ਅਸੀਂ ਡਾਕਟਰ ਸਾਹਿਬੀ ਅਸੀਂ ਥੈਂਕਸ ਕਰਦੇ ਆ। ਦੇਖੋ ਅਰਜੰਦਰਾ ਹਸਪੀਟਲ ਦੇ ਵਿੱਚ ਆਨਰੇਬਲ ਪਟਿਆਲਾ ਕੋਰਟ ਦੇ ਵਿੱਚ ਇੱਕ ਰਿਪੋਰਟ ਦਿੱਤੀ ਐ ਸਮੋ ਸਾਹਿਬ ਨੇ ਜਿੱਥੇ ਉਹਨਾਂ ਨੇ ਕਿਹਾ ਕਿ ਜੇ ਅਸੀਂ 15 ਤਰੀਕ ਨੂੰ ਹੀ ਅਸੀਂ ਬੋਰਡ ਕਨਸਟੀਟਿਊਟ ਕਰਤਾ ਸੀ ਤਿੰਨ ਡਾਕਟਰਾਂ ਦੀ ਇੱਕ ਵਾਈਜ਼ ਚਾਰ ਡਾਕਟਰਾਂ ਦੀ ਇੱਕ ਵਾਈਜ਼ ਬੋਰਡ ਕਨਸਟੀਟ ਹੋ ਗਿਆ ਸੀ ਪਰ ਹੁਣ ਜਿਹੜੀ ਸਰਕਲ ਰਿਪੋਰਟ ਫਰਦਰ ਚੋਂ ਉਹਨਾਂ ਨੇ ਆਰਡਰ ਸੀ ਕੰਪਲੈਂਸ ਨਹੀਂ ਕੀਤੀ ਫਿਰ ਉਹਨਾਂ ਨੇ ਫਰਦਰ ਆਰਡਰ ਜਿਹੜਾ ਸੀ ਉਹ ਸੰਗਰੂਰ ਐਸਐਮਓ ਸਾਹਿਬ ਨੂੰ ਕੀਤਾ ਜਿਹਦੀ ਰਿਪੋਰਟ ਮੇਰੇ ਹੱਥ 'ਚ ਹੈ ਸੋ ਇਹਦੇ 'ਚ ਲਗਭਗ ਤੁਸੀਂ ਇਹ ਗੱਲ ਕਹੜੋ ਕਿ 11 ਤੋਂ 12 12 ਇੰਜਰੀਜ਼ ਆਈਆਂ ਨੇ ਸੋ ਇਹਦੇ 'ਚ ਡਿਊਰੇਸ਼ਨ ਬੜੀ ਇੰਪੋਰਟੈਂਟ ਹੈ ਮੈਂ ਆਪਣੇ ਇਹਦੇ ਤੋਂ ਪਹਿਲਾਂ ਦੱਸਣੀ ਚਾਹਣਾ ਕਿ ਡਿਊਰੇਸ਼ਨ ਆਈਏ ਇਹਦੇ 'ਚ 5 ਤੋਂ 8 ਦਿਨ ਮਤਲਬ ਕੀ ਕਿ ਜਦੋਂ ਉਹਨਾਂ ਨੇ ਇੰਜਰੀਜ਼ ਐਟਰੀਬ ਉਦੋਂ ਤੋਂ 8 ਦਿਨ ਬਾਅਦ ਹੀ ਬਿਲਕੁਲ 8 ਗਨ ਭਰਦੇ ਨੇ ਕਿਉਂਕਿ 10 ਤਰੀਕ ਨੂੰ ਇਹਨਾਂ ਨੇ ਇੰਜਰੀਜ਼ ਰਿਪੋਰਟ ਕੀਤੀਆਂ ਨੇ ਤੇ 18 ਤਰੀਕ ਨੂੰ ਉਹਨਾਂ ਨੂੰ ਮੈਡੀਕਲ ਐਗਜ਼ਾਮ ਇਨ ਕੀਤਾ ਗਿਆ ਡਾਕਟਰਸ ਵੱਲੋਂ ਹੁਣ ਇਹਦੇ ਵਿੱਚ ਮੈਂ ਸਪੈਸੀਫਿਕਲੀ ਮੈਂ ਦੱਸਣਾ ਚਾਹੁੰਦਾ ਵੀ ਜਿਹੜੀਆਂ ਸਪੈਸੀਫਿਕ ਇੰਜਰੀਜ਼ ਆਈਆਂ ਨੇ ਉਹਦੇ ਚ 28 13 ਸੈਂਟੀਮੀਟਰ 28 13 ਸੈਂਟੀਮੀਟਰ রাইਟ ਨਾ ਵੀ ਆਰ ਨਾਟ ਮੈਡੀਕਲ ਐਕਸਪਰਟਸ ਬਟ ਜਿਹੜੀਆਂ ਇੰਜਰੀਜ਼ ਨੇ ਕਿਉਂਕਿ ਸਾਡੇ ਵੀ ਲੋਅਰਸ ਦੀ ਹੈ ਕਿ ਇਹ ਸੋ ਇੰਜਰੀਜ਼ 28 13 ਸੈਂਟੀਮੀਟਰ ਉਹਨਾਂ ਦਾ ਬਕਾਇਦਾ ਤੁਸੀਂ ਕਹੋ ਕਿ ਜਿਹੜਾ ਪਿਛਲਾ ਪਾਸਾ ਜਿਹੜਾ ਤੁਸੀਂ ਕਹਿ ਰਹੇ ਸੀ ਅਸੀਂ ਵੀ ਥਰੜਣਾ ਪਾਸਾ ਸਾਰਾ ਉਹਨਾਂ ਦਾ ਫੇਕ ਰੱਖਤਾ ਸੋ 28 13 ਸੈਂਟੀਮੀਟਰ ਉਹਦੇ ਵਿੱਚ ਉਹਨਾਂ ਦੇ ਬਿਲਕੁਲ ਜਿਹੜੇ ਉਹ ਵਿੱਚ ਉਹ ਆ ਕੀਏ ਕੀ ਉਹ ਰੈਡੀਸ਼ ਹੋਇਆ ਪਿਆ ਹਜੇ ਤੱਕ ਉਹ ਪਾਰਸਰ ਜਿਹੜਾ ਇਹਨਾਂ ਨੂੰ ਫੇਕ ਰੱਖਿਆ ਉਸ ਤੋਂ ਬਾਅਦ 22 ਸੈਂਟੀਮੀਟਰ 11 ਸੈਂਟੀਮੀਟਰ ਇਹ ਇਹ ਪਹਿਲਾ ਲੈਫਟ ਸੀ ਇਹ ਹੁਣ ਮੈਂ ਦੂਸਰਾ ਰਾਈਟ ਦੱਸ ਰਿਹਾ ਸੋ ਇਹਦੇ ਤੋਂ ਇਲਾਵਾ ਜੇਕਰ ਦੇਖੀਏ ਤਾਂ 5 2 ਸੈਂਟੀਮੀਟਰ ਸਪੈਸੀਫਿਕਲੀ ਆ ਰਿਹਾ ਹੈ ਔਰ ਇਹਦੇ ਤੋਂ ਇਲਾਵਾ ਜੇ ਦੇਖਾਂ ਨਾ ਵੀ ਤੁਹਾਨੂੰ ਤੇ ਪੈਰ ਦੇ ਵਿੱਚ ਜਿਹੜਾ ਉਹਨਾਂ ਨੇ ਲੈਸਰਸ਼ਨ ਲੈਸਰਸ਼ਨ ਜਿਹੜੀ ਇਹ ਬਹੁਤ ਬਹੁਤ ਇਹ ਬੌਂਡ ਹੈ ਲੈਸਰਸ਼ਨ 2 ਇੰਟੂ 1 ਸੈਂਟੀਮੀਟਰ ਉਹਦੇ ਵਿੱਚ ਆਇਆ ਸੋ ਮੇਰੇ ਕੰਨ ਤੋਂ ਭਾਵੇਂ ਕਿ ਚੱਕਰ ਹੁਣ ਸਾਰੀਆਂ ਜਿਹੜੀਆਂ ਪੜਨ ਲੱਗ ਪਾਵਾਂ ਤਾਂ ਇਹਦੇ ਵਿੱਚ ਪਹਿਨ ਤੋਂ ਮੈਂ ਇਹ ਚਾਹਨਾ ਕਿ 11 ਇੰਜਰੀਜ਼ ਡਾਕਟਰਸ ਨੇ ਬਿਲਕੁਲ ਇੱਥੇ ਮੈਡੀਕਲ ਇਜ਼ਾਮਿਨ ਕਰਨ ਤੋਂ ਬਾਅਦ 11 ਇੰਜਰੀਜ਼ ਉਹਨਾਂ ਦੀਆਂ ਗੱਡੀਆਂ ਵਿੱਚ ਆਈਆਂ ਨੇ ਸੋ ਇੱਥੇ ਮੈਂ ਬਹੁਤ ਔ ਇੱਥੇ ਡਿਟੇਲ ਦੇ ਵਿੱਚ ਨਹੀਂ ਜਾਵਾਂਗਾ ਹੁਣ ਗੱਲ ਜਿਹੜੀ ਕਹਿਣੀ ਹੋਏ ਹੈ ਕਿ ਇਹਦੇ ਵਿੱਚ ਬਕਾਇਦਾ ਉਹਨਾਂ ਦੇ ਜਿਹੜੇ ਹੈੱਡ ਦੇ ਵਿੱਚ ਜਿੱਥੇ ਵਾਲਾਂ ਦੀ ਬੇਅਦਬੀ ਹੋਈ ਹੈ ਉਹਰੇ ਦਿੱ ਕਾਫੀ ਜਿਹੜੀਆਂ ਡਾਕਟਰਸ ਨੇ ਹਜੇ ਵੀ ਉਹਨਾਂ ਨੇ ਐਡਵਾਈਸ ਐਕਸਰੇ ਲਿਖੇ ਨੇ ਉਹਨਾਂ ਨੇ ਕਿਹਾ ਉਹਨਾਂ ਦੀ ਸਿਟੀ ਸਕੈਨ ਸਿਰਦੀ ਸਿਟੀ ਸਕੈਨ ਲਿਖੀ ਗਈ ਹੈ ਸੋ ਇਹਨਾਂ ਤੇ ਜਿਹੜੀਆਂ ਸਾਡੇ ਕੋਲੋਂ 18 ਰਿਪੋਰਟਸ ਆਈਆਂ ਨੇ ਮੈਂ ਇਹ ਗੱਲ ਕਹਿ ਸਕਦਾ ਕਿ ਕਿਤਨਾ ਕਿਤੇ ਬਹੁਤ ਇਹਨਾਂ ਨੇ ਟਰਾਈ ਕੀਤੀ ਸੀ ਕੋਸ਼ਿਸ਼ ਕੀਤੀ ਸੀ ਵੀ ਇਹਨਾਂ ਦਾ ਜਿਹੜਾ ਮੈਡੀਕਲ ਇਗਜ਼ਾਮ ਹੀ ਨੇ ਇਹਨੂੰ ਕਿਸ ਨਾ ਕਿਸੇ ਤਰੀਕੇ ਡਿਲੇ ਕਰਕੇ ਪਲੇ ਕੀਤਾ ਜਾਵੇ ਤਾਂ ਜੋ ਇੰਜਰੀਜ਼ ਹੀ ਰਹਿਣ ਪਰ ਮੈਂ ਇੱਕ ਚੀਜ਼ ਉਸਿਆ ਦੇਖੋ ਮੇਰੇ ਹੱਥ 'ਚ ਨੇ ਇਹ 11 ਇੰਚ ਇਟਸੈल्फ ਦੱਸ ਰਹੀਆਂ ਨੇ ਕਿਸ ਲੈਵਲ ਦੀ ਪ੍ਰੋਟੈਰਿਟੀ ਕਿਸ ਲੈਵਲ ਦਾ ਅਣਮਲੁਖੀ ਜਿਹੜਾ ਮੈਂ ਤੇ ਨਾਲ ਤਸੱਦ ਦੇ ਉੱਟਾਇਆ ਗਿਆ ਸੋ ਇੱਥੇ ਭਾਈ ਮਨਦੀਪ ਸਿੰਘ ਜੀ ਬਿਲਕੁਲ ਉਹਦੇ ਬ੍ਰਦਰ ਖੜੇ ਨੇ ਸੋ ਅੱਜ ਮੈਂ ਸਾਡੀ ਇੱਕ ਸਾਰੀ ਸਾਡੀ ਇਹੀ ਸੀ ਅਸੀਂ 12 ਤਰੀਕ ਤੋਂ ਲਗਾਤਾਰ ਕੋਸ਼ਿਸ਼ਾਂ ਅਸੀਂ ਕਰ ਰਹੇ ਸੀ ਪਰ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਕਿ ਸਾਡੀ ਜਿਹੜੀ ਮੇਨ ਸੀਆ ਤੋਂ ਅਗਲਾ ਕੀ ਆਇਆ ਕਿਤਨਾ ਕਿਤੇ ਪਰਵਾਰ ਨੂੰ ਇਨਸਾਫ ਮਿਲਣ ਵਾਲੇ ਪਾਸੇ ਅਸੀਂ ਤੁਰੇ ਆਂ ਸੋ 2 ਮਿੰਟ ਭਾਈ ਮਨਦੀਪ ਸਿੰਘ ਜੀ ਵੀ ਫਤਿਹ ਤੁਹਾਡਾ ਜੋਰ ਸਾਂਝੀ ਕਰਦੇ। ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਅਸੀਂ ਨਾ 10 ਤਰੀ ਤੋਂ ਹੀ ਇਹੋ ਜੋਰ ਲਾਣੇ ਵੇ ਸੀ ਸਾਨੂੰ ਕਿਹੇ ਤਰੀਕੇ ਪਤਾ ਲੱਗੇ ਤੇ ਦੇਖੋ ਜਿਹੜਾ ਟੇਲ ਦਾ ਜ਼ਿਲ੍ਹੇ ਦਾ ਸੁਪਰਡੈਂਟ ਹੈ ਬੁੱਚੜ ਮਾਲਗਾ ਐਡਾ ਵੱਡਾ ਬੁੱਚੜ ਨੇ ਜਿੱਦੇ ਕੀ ਵੇਖੋ 11 ਜੀਸ ਆ ਚੁੱਕੀ ਹੈ ਉਹੀ ਐ ਨਹੀਂ ਛੋਟੇ ਛੋਟੇ ਆ ਜਿਹੜੇ ਆਪਣੇ ਕੋਲੋਂ ਅੰਦਰ ਮੈਡੀਕਲ ਕਰਾਇਆ ਨਾ ਆਪਣੇ ਜਾਂ ਜ਼ਿਲ੍ਹੇ ਦਾ ਮੈਡੀਕਲ ਡਾਕਟਰ ਸੀ ਉਹਨਾਂ ਨੇ ਇਹਨਾ ਮੈਡੀਕਲ ਦੱਸਿਆ ਬਸ ਇਹਨੇ ਸਾਟ ਲੱਗੀ ਬੋਲੇ ਇੱਕ ਦਾਗ ਨਾ ਕੁੱਟਿਆ ਪਰ 4 ਪੁਆਇੰਟ ਦਾਗਾਂ ਮਾਰੀਆਂ ਭਾਜੀ ਏਡੇ ਏਡੇ ਵੱਡੇ ਨਾ ਆ ਚੁੱਕੇ ਨੇ ਸੈਂਟੀਮੀਟਰ ਸਾਹਤ ਨੂੰ ਮੈਨੂੰ ਤੇਰੀ ਬੋਲਣਾ ਆਉਂਦਾ ਵਕੀਲ ਸਾਹਿਬਾਂ ਬਾਕੀ ਦੱਸੋ ਇਹ ਕਿ ਬੋੜ ਨੇ ਬੋੜ ਦੇ ਦਿੱਤੇ ਡਾਕਟਰ ਨੇ ਉਹ ਸਰਕਾਰੀ ਡਾਕਟਰ ਦੱਸ ਦਿੰਦਾ ਕਿ ਇਹਦੇ ਇਹਨੇ ਮਤਲਬ ਕਿ ਇਸ਼ਾਨ ਨੇ ਬੋੜ ਦੇ ਉੱਤੇ ਹਾਈ ਦਾ ਮਿਸਾਲੋ ਕਿ 10% ਦਾ ਵਾਕਿਆ ਹੋਇਆ 10% ਲੈ ਕੇ 18 ਦੀ ਕੱਜ ਹੋ ਚੁੱਕੀ ਹੈ 18 ਦੀ ਦੇ ਵਿੱਚ ਵਿੱਚ ਦੇਖੋ ਅੱਜ ਵੀ ਇਹ ਪਾਸਾ ਸਾਰਾ ਨੀਲ ਨਾਲਾ ਸੰਦੀਪ ਸਿੰਘ ਦਾ ਭਰਿਆ ਪਿਆ ਮਤਲਬ ਕਿ ਅਜੇ ਤੋਂ ਮੈਂ ਜਿਹੇ ਤੇ ਵੇਖ ਕੇ ਆਏ ਨਾ ਪਰ ਜੀ ਮੇਰੇ ਕੋ ਵੇਖਿਆ ਨਹੀਂ ਕਿ ਰੋਣ ਨਿਕਲਦਾ ਹੈ ਰੋਣ ਤੇ ਜਿਹੜਾ ਆਫਿਸ ਹੈ ਨਾ ਓਨ ਡਿਊਟੀ ਖਾਸ ਕਰਕੇ ਜਿਹੜੇ 20 ਦੇ 20 ਹੈ ਭਾਈ ਉਹਦੇ ਬਾਏ ਨੇਮ ਇਹਨਾਂ ਦੇ ਪਰਚੇ ਜਿਹੜੇ ਬੁੱਚਣਾ ਤੇ ਉਹਨੂੰ ਪਤਾ ਲੱਗ ਸਕੇ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਿਵੇਂ ਕਰੀਦੀ ਕਿਉਂਕਿ ਮਾਜੋ ਕੋਰਟ ਕੋਰਟ ਨੇ ਆਰਡਰ ਕਰ ਦਿੱਤੇ ਸੀ ਕਿ ਇਹਦਾ ਰਜਿੰਦਰਾ ਹਸਪੀਟਲ ਲਾਇਕ ਕਰਾਇਆ ਜਾਵੇ ਮਗਰ ਕਿਤੇ ਨਾ ਕਿਤੇ ਨਾ ਪਤਨ ਸੰਦੀਪ ਨੂੰ ਦਬਾਨ ਤੇ ਲੱਗੇ ਕਿਹੇ ਤਰੀਕੇ ਸੰਦੀਪ ਇਹ ਦੱਬ ਜਾਵੇ ਆਵਾਜ਼ ਇਹ ਆਪਣੀ ਬਾਹਰ ਕੱਢ ਸਕੇ ਤਾਂ ਮੈਡੀਕਲ ਨਾਲ ਆਪਾਂ ਕਰਵਾਈਏ ਇੰਨਾ ਜੋਰ ਲਾਤਾ ਇਹਨਾਂ ਦੇ ਹੱਥਾਂ ਬਾਲੀ ਪੈ ਚੁੱਕੀ ਜਨਾਂ ਬਾਕੀ ਸੰਗਤ ਦੇ ਕਿ ਇੱਕੋ ਬੇਜਤੀ ਦਾ ਸੰਗਤ ਜੀ ਵੱਧ ਤੋਂ ਵੱਧ ਸਾਥ ਦਿਓ ਕਿ ਮੈਨੂੰ ਹੁਣ ਜੋ ਲੱਗਦਾ ਪਿਆ ਵੇਖੋ ਹੰਮਲ ਬਰਦਰ ਜਿਹੜੇ ਸਾਡੇ ਵਕੀਲ ਨੇ ਇਹ ਕਾਫੀ ਮੈਨ ਲੱਗੀ ਮਿਹਨਤ ਆਪਣੀ ਘਰ ਦੇ ਪਰ ਮੈਨੂੰ ਹੁਣ ਪਤਾ ਕਿਉਂ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਕਿਤਨਾ ਕਿਤਨਾ ਮੇਰੇ ਹੰਮਲ ਬਰਦਰ ਵਕੀਲ ਕਿਤਨਾ ਕਿਤਨਾ ਦਬਾਇਆ ਜਾ ਰਿਹਾ ਤੇ ਸੰਗੇ ਜੀ ਤੁਹਾਡੇ ਤੇ ਵਾਤ ਇਹ ਸੰਗੇ ਜੀ ਕੋ ਬੇਨਤੀ ਕਰ ਸੰਗੇ ਜੀ ਵਾਤ ਦਾ ਸਾਥ ਦਿਓ ਪਰਿਵਾਰ ਦਾ ਤੇ ਆਪਣੇ ਧੰਮੀ ਸਾਹਿਬ ਨੂੰ ਜੱਜਦਾ ਸਾਹਿਬ ਨੂੰ ਕਿਹਾ ਕਿ ਸੱਜਣਾ ਸਾਹਿਬ ਜੀ ਇੱਥੇ ਹੰਤਾ ਨੂੰ ਸਪੀਕ ਇੱਕ ਨਾ ਬਿਆਨ ਦੇਣਾ ਚਾਹੀਦਾ ਵਾ ਕਿਉਂਕਿ ਇਹ ਦੇਖੋ ਪਰਿਵਾਰ ਦੇ ਨਾਲ ਖੜਨਾ ਹੁਣ ਬਹੁਤ ਜ਼ਿਆਦਾ ਜ਼ਰੂਰੀ ਹੋ ਚੁੱਕਾ ਹੈ ਪਕੀ ਸੰਦੀਪ ਸਿੰਘ ਦਾ ਬਹੁਤ ਜ਼ਿਆਦਾ ਅੰਨੇਵਾਹ ਤਸ਼ੱਦਦ ਕੀਤਾ ਨਾਲੇ ਤੇ ਮੈਂ ਤਾਂ ਕਹਿਣਾ ਵਾਂ ਕਿ ਇਹ ਨਾ ਬੁਝੜਾ ਨਾ ਭਾਈ ਪਰਚਾ ਕਰਵਾ ਕੇ ਸਸਪੈਂਡ ਨਾ ਹੋ ਜਾਏ ਭਾਈ ਉਹਨੂੰ ਜਨ ਆਪਾਂ ਸਾਹ ਨਹੀਂ ਲੈਣਾ ਇੰਨੇ ਕਿ ਬੇਨਤੀਆਂ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਮੈਂ ਜਾਂਦਾ ਕਰਦਾ ਜ਼ਰੂਰ ਕਹਾਂਗਾ ਵੀ ਕਿਵੇਂ ਮੈਡੀਕਲ ਰਿਪੋਰਟਸ ਆ ਗਈਆਂ ਨੇ ਤੇ ਸਾਡੇ ਕੋਲ ਇਨਫੋਰਮੇਸ਼ਨ ਅਥੋਰਟੀ ਆਪਣੀ ਮਾਨ ਜੋ ਕੋਰਟ ਨੂੰ ਦੇ ਦਿੱਤੇ ਆਂ ਦੇ ਚੁਕੇ ਆਂ ਸੋ ਬਿਲਕੁਲ ਕੈਂਪੀਓ ਸੱਚੋ ਦਬਾਅ ਪੜ ਰਹੇ ਨੇ ਪਰ ਕਿਤੇ ਨਾ ਕਿਤੇ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣੀ ਆ ਮੈਂ ਤੇ ਬ੍ਰਦਰ ਸਾਡੀ ਸਾਰੀ ਲੀਗਲ ਟੀਮ ਵੀ ਅਸੀਂ ਪੂਰਾ ਵਾ ਲਾ ਕੇ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਵਾਂਗੇ ਇਨਸਾਫ ਦਿਵਾਵਾਂਗੇ ਤੇ ਅਸੀਂ ਸਾਡੀ ਪੂਰੀ ਹਣ ਕੋਸ਼ਿਸ਼ ਹੈ ਵੀ ਇੱਕ ਵਾਰੀ ਜਿਨ੍ਹਾਂ ਨੇ ਵੀ ਪ੍ਰੋਟੈਕਟੀ ਕੀਤੀ ਏ ਜਿਨ੍ਹਾਂ ਨੇ ਆਫੀਸ਼ੀਅਲ ਡਿਊਟੀਆਂ ਨੂੰ ਨਹੀਂ ਉਸ ਤਰੀਕੇ ਦੇ ਨਾਲ ਇਹਨਾਂ ਨੂੰ ਕੀਤਾ ਕਿਸੇ ਨੇ ਵੀ ਇਹਨਾਂ ਨੂੰ ਲਾਉ ਨਹੀਂ ਸੀ ਕੀਤਾ ਜੋ ਕੁਛ ਇਹਨਾਂ ਨੇ ਕਰਕੇ ਦਿਖਾਇਆ ਹੈ ਸੋ ਉਹਨਾਂ ਉਹਨਾਂ ਸਮਾਤੇ ਵਿੱਚ ਭਾਵੇਂ ਪਰਚੇ ਕਰਾਣੇ ਪੈਣ ਆਨਰੇਬਲ ਕੋਰਟ ਦੇ ਵਿੱਚ ਅਸੀਂ ਇਹ ਮਾਮਲਾ ਜਿਹੜਾ ਹੈ ਇਹ ਅਸੀਂ ਲੈ ਕੇ ਜਾਣਾ ਤੇ ਅਸੀਂ ਕਰਾ ਕੇ ਰਵਾਂਗੇ ਸੋ ਬੈਜੂ ਜੀ ਕਾ ਖਾਲਸਾ ਜੀ ਬੈਜੂ ਜੀ ਕੀਤਾ ਇੱਕ ਬੇਨਤੀ ਮੈਂ ਹੋਰ ਕਰਨਾ ਚਾਹੁੰਦਾ ਜੀ ਬਾਕੀ ਮਾਨਯੋਗ ਕੋਰਟ ਸਾਹਿਬ ਬਹੁਤ ਸੋਹਣਾ ਮਤਲਬ ਕੀ ਫੈਸਲਾ ਦਿੰਦੇ ਪੈਣ ਬਾਕੀ ਕੋਰਟ ਸਾਹਿਬ ਮਾਨਯੋਗ ਕੋਰਟ ਨੂੰ ਇਹ ਬੇਨਤੀ ਕਰਨਾ ਵਾ ਕਿ ਬਿਲਕੁਲ ਝੂਠ ਦਾ ਝੂਠ ਸਾਡਾ ਸੱਚ ਸਾਹਮਣੇ ਲਿਆਦਾ ਜਾਵੇ ਅੰਦਰ ਉਹਨਾਂ ਨੂੰ ਸੀਸੀਟੀਵੀ ਫੁਟੇਜ ਜਰੂਰ ਮੰਗਾਇਓ ਕਿ ਪਤਾ ਲੱਗ ਸਕੇ ਕਿ ਕਿੰਨਾ ਤਸ਼ੱਦਦ ਅੰ내 ਵਾਹ ਹੋਇਆ ਚਲੋ ਰਿਪੋਰਟ ਤੇ ਆ ਚੁੱਕੀ ਹੈ ਪਰ ਫੇਰ ਵੀ ਸੀਸੀਟੀਵੀ ਕੈਮਰੇ ਜਰੂਰ ਮੰਗਾਇਓ ਕਿ ਪਤਾ ਲੱਗੇ ਵੀ ਤੋਂ ਉੱਪਰ ਬੰਦੇ ਵੀ ਤੇ ਨਹੀਂ ਹੈਗੇ ਸੀ ਜੋ ਸਰ ਡਾਊਟ ਹੋ ਰਿਹਾ ਹੈ ਇਸ ਤਰ੍ਹਾਂ ਪਾਜੀ ਬਹੁਤ ਜ਼ਿਆਦਾ ਤੇਜਸ ਕੰਮ ਹੋ ਚੁੱਕਾ ਇੱਥੇ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ